ਇੱਕ ਔਰਤ, ਉਹ ਵੀ ਚਿੱਟਾ ਵੇਚੇ, ਦੂਜਾ ਪੁਲਿਸ ਵਾਲੀ, ਉਹ ਵੀ ਥਾਰ 'ਚ। ਕਿੰਨਾ ਹਨਾ, ਕਿੱਡਾ ਵੱਡਾ ਇਹ ਜਿਗਰਾ ਹੁੰਦਾ ਕਈ ਔਰਤਾਂ ਦਾ। ਮੈਂ ਤਾਂ ਸਿਰਫ ਔਰਤ ਦੀ ਐਗਜ਼ਾਮਪਲ ਇਹੀ ਦੇਖੀ ਹੈ ਵੀ ਜੇ ਕੋਈ ਨਸ਼ਾ ਵੀ ਕਰਦਾ ਹਨਾ, ਕੋਈ ਸ਼ਰਾਬ ਵੀ ਪੀਂਦਾ, ਘਰੇ ਕੋਈ ਚਿੱਟਾ ਲਾ ਕੇ ਵੀ ਕਿਸੇ ਦੇ ਆਉਂਦਾ, ਤਾਂ ਔਰਤ ਆ ਜਿਹੜੀ ਉਹ ਡਰ ਜਾਂਦੀ ਆ, ਉਹਦੀ ਰੂਹ ਆ ਜਿਹੜੀ ਕੰਬ ਜਾਂਦੀ ਆ। ਪਤਾ ਨਹੀਂ ਇਹੋ ਜਿਹੀਆਂ ਔਰਤਾਂ ਕਿੱਥੋਂ ਐਡਾ ਜਿਗਰਾ ਲੈ ਕੇ ਆਉਂਦੀਆਂ, ਜਿਹੜੀਆਂ ਲੋਕਾਂ ਦੇ ਘਰ ਉਜਾੜਨ ਦੀ ਵੀ ਹਿੰਮਤ ਰੱਖਦੀਆਂ। ਪਹਿਲਾਂ ਪਤਾ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ, ਜਿਵੇਂ ਕੋਈ ਜ਼ਮੀਨ ਲੈ ਲੈਂਦਾ, ਕੋਈ ਬਾਹਲਾ ਹੀ ਸੋਹਣਾ ਘਰ ਪਾ ਲੈਂਦਾ ਹਨਾ, ਤੇ ਕਹਿ ਦਿੰਦੇ ਵੀ ਇਹਦੇ ਕੋਲ ਭਾਈ ਕਿੱਥੋਂ ਪੈਸਾ ਆਉਂਦਾ? ਕਹਿੰਦੇ ਇਹ ਚਿੱਟਾ ਵੇਚਦਾ। ਫੜਿਆ ਕਿਉਂ ਨਹੀਂ ਜਾਂਦਾ? ਇਹ ਭਾਈ ਪੁਲਿਸ ਨਾਲ ਰਲੀ ਵੀ ਆ, ਪੁਲਿਸ ਦੀ ਸ਼ਹਿ ਤੇ ਵੇਚਦੇ ਆ ਇਹ, ਇਹ ਫਲਾਨੇ ਪੁਲਿਸ ਵਾਲੇ ਦਾ ਚਿੱਟਾ ਵੇਚਦਾ। ਪਿੰਡਾਂ 'ਚ ਇਹ ਗੱਲਾਂ ਹੁੰਦੀਆਂ ਹੁੰਦੀਆਂ ਸੀ ਤੇ ਇਹੋ ਜਿਹੇ ਕੁਛ ਜਿਹੜੇ ਮੁਲਾਜ਼ਮ ਆ, ਇਹੋ ਜਿਹੀਆਂ ਗੱਲਾਂ ਨੂੰ ਸੱਚ ਕਰ ਦਿੰਦੇ ਆ। ਪਹਿਲਾਂ ਤਾਂ ਇਹ ਉਹੀ ਪਿੰਡਾਂ 'ਚ ਜਿਵੇਂ ਬਣੀਆਂ ਹੁੰਦੀਆਂ ਨਾ ਗੱਲਾਂ, ਪਰ ਭੋਲੇ ਭਾਲੇ ਲੋਕ ਵੀ ਜਦੋਂ ਇਹੋ ਜਿਹੀ ਕੋਈ ਐਗਜ਼ਾਮਪਲ ਸਾਹਮਣੇ ਆਉਂਦੀ ਹੈ ਤਾਂ ਉਹ ਸਾਰੀਆਂ ਗੱਲਾਂ ਨੂੰ ਸੱਚ ਮੰਨ ਲੈਂਦੇ ਆ। ਮੈਂ ਆਪਦੀ ਜ਼ਿੰਦਗੀ 'ਚ ਬਹੁਤ ਪੁਲਿਸ ਵਾਲੇ ਮੁਲਾਜ਼ਮ ਦੇਖੇ, ਮੇਰੇ ਆਪਣੇ ਭੈਣ ਭਰਾ ਹਨਾ, ਜਿਹੜੇ ਕਿ ਤਨਖਾਹ ਤੇ ਗੁਜ਼ਾਰਾ ਕਰਦੇ ਆ, ਵੀ ਜਿਨ੍ਹਾਂ ਨੇ ਕਦੇ ਇੱਕ ਰੁਪਇਆ ਵੀ ਨਹੀਂ ਕੀਤਾ। ਜੇ ਉਹਨਾਂ ਨੇ ਮਤਲਬ ਵੀਹ ਰੁਪਏ, ਵੀਹ ਕੁ ਹਜ਼ਾਰ ਦਾ ਮਤਲਬ ਕੋਈ ਮੋਬਾਈਲ ਲੈਣਾ ਤਾਂ ਉਹ ਵੀ ਉਹ ਕਿਸ਼ਤਾਂ ਤੇ ਲੈਂਦੇ ਆ। ਮੇਰੇ ਆਸੇ-ਪਾਸੇ ਕਈ ਦੇਖਣ ਵਾਲੇ ਇਹੋ ਜਿਹੇ ਮੈਂ ਪੁਲਿਸ ਮੁਲਾਜ਼ਮ ਦੇਖੇ ਆ, ਜੈਂਟਸ ਵੀ, ਲੇਡੀਜ਼ ਵੀ, ਕਾਫੀ ਕੁੜੀਆਂ ਵੀ ਹਨਾ ਭਰਤੀ ਹੋਈਆਂ ਸੀ। ਵੀ ਔਰਤ ਤਾਂ ਆਪਾਂ ਸੋਚ ਹੀ ਨਹੀਂ ਸਕਦੇ ਵੀ ਕਿਸੇ ਦਾ ਘਰ ਪੱਟ ਸਕਦੀ ਆ। ਇੱਕ ਦੂਜੀ ਔਰਤ ਹੋਰ ਜਿਹੜੀ ਨੈੱਟ ਤੇ ਰੋ ਰਹੀ ਆ, ਇਹ ਇਕੱਲਾ ਚਿੱਟਾ ਨਹੀਂ ਸੀ ਵੇਚ ਰਹੀ, ਇਹ ਕਿਸੇ ਹੋਰ ਔਰਤ ਦਾ ਬੰਦਾ ਵੀ ਸਾਂਭੀ ਬੈਠੀ ਆ। ਉਹ ਵਿਚਾਰੀ ਬਹੁਤ ਟਾਈਮ ਦੀ ਨੈੱਟ ਤੇ ਵਿਲਕ ਰਹੀ ਸੀ ਵੀ ਮੇਰਾ ਬੰਦਾ ਨਾਲ ਰਲ ਕੇ ਇਹ ਭਾਈ ਚਿੱਟਾ ਵੇਚਦੇ ਆ, ਇਹਨਾਂ ਨਾਲ ਕੋਈ ਹੋਰ ਮੁਲਾਜ਼ਮ ਵੀ ਉੱਪਰਲੇ ਰਲੇ ਵੇ ਆ। ਤੇ ਪਰ ਕਦੇ ਨਾ ਕਦੇ ਕਹਿੰਦੇ ਵੀ ਪਰਮਾਤਮਾ ਨਿਆਂ ਕਰਦਾ, ਕਦੇ ਨਾ ਕਦੇ ਬੰਦਾ ਫਸ ਹੀ ਜਾਂਦਾ ਹਨਾ। ਵੀ ਕੋਈ ਕਹਿੰਦੇ ਰੱਬ ਨੂੰ ਤਾਂ ਮਿਲ ਕੇ ਆਇਆ ਨਹੀਂ ਹੁੰਦਾ ਹਨਾ, ਵੀ ਕਿੰਨਾ ਕੁ ਟਾਈਮ ਕੋਈ ਝੂਠ ਚੱਲੂਗਾ, ਕਿੰਨਾ ਕੁ ਟਾਈਮ ਕੋਈ ਦੋ ਨੰਬਰ ਦਾ ਪੈਸਾ ਚੱਲੂਗਾ। ਜਿਵੇਂ ਕਿ ਹੁਣ ਥਾਰ ਦੇ ਵਿੱਚ ਇੱਕ ਔਰਤ ਹਨਾ, ਉਹਦੇ ਕੋਲੋਂ ਚਿੱਟਾ ਫੜਿਆ ਗਿਆ। ਪਿੱਛੇ ਜੇ ਨਾ ਇੱਕ ਘਟਨਾ ਹੋਈ ਸੀ ਵੀ ਲੈਂਡ ਕਰੂਜ਼ਰ 'ਚ ਇੱਕ ਬੀਬੀ ਸੀਗੀ ਲੀਡਰ, ਉਹ ਵੀ ਚਿੱਟਾ ਵੇਚਦੀ ਫੜੀ ਗਈ ਸੀ। ਮੈਂ ਤਾਂ ਨਾ ਐਂ ਹੈਰਾਨ ਹੁੰਨੀ ਹੁੰਨੀ ਆ ਵੀ ਔਰਤ ਕੋਲੇ ਏਡਾ ਜਿਗਰਾ ਆਉਂਦਾ ਕਿੱਥੋਂ ਆ। ਔਰਤ ਦਾ ਜੇ ਖੁਦ ਦਾ ਆਂਢ ਗੁਆਂਢ 'ਚ ਕਿਸੇ ਦਾ ਘਰ ਪੱਟਿਆ ਜਾ ਰਿਹਾ ਹੋਵੇ ਹਨਾ, ਤਾਂ ਤਾਂ ਵੀ ਔਰਤ ਆ ਜਿਹੜੀ ਉਹਦਾ ਦਰਦ ਰੱਖਦੀ ਆ, ਉਹਨੂੰ ਮਹਿਸੂਸ ਹੁੰਦਾ ਵੀ ਐਦਾਂ ਦਾ ਬੰਦਾ ਨਾ ਕਿਸੇ ਨੂੰ ਮਿਲੇ, ਵੀ ਕਿਸੇ ਨੂੰ ਸ਼ਰਾਬੀ ਨਾ ਮਿਲੇ ਹਨਾ। ਤੇ ਇਹ ਔਰਤਾਂ ਐਡੇ ਜਿਗਰੇ ਵਾਲੀਆਂ, ਇਹ ਆਉਂਦੀਆਂ ਕਿੱਥੋਂ ਆ, ਮੈਨੂੰ ਤਾਂ ਇਹੀ ਨਹੀਂ ਸਮਝ ਲੱਗਦੀ। ਤੇ ਇਹ ਔਰਤ ਆ ਕੋਈ ਬੀਬੀ ਹੈ ਜਿਹੜੀ, ਇਹ ਕਾਂਸਟੇਬਲ ਸੀਗੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ, ਤੇ ਇਹਦੇ ਕੋਲੋਂ ਥਾਰ ਗੱਡੀ ਦੇ ਵਿੱਚ ਆ ਜਿਹੜਾ ਕਾਫੀ ਮਾਤਰਾ ਦੇ ਵਿੱਚ ਜਿਹੜਾ ਚਿੱਟਾ ਉਹ ਫੜਿਆ ਗਿਆ। ਜਿਵੇਂ ਕਿੰਨੇ ਘਰ ਆ ਜਿਹੜੇ ਚਿੱਟੇ ਨੇ ਪੱਟ ਤੇ ਆ। ਇੱਕ ਪਾਸੇ ਚੱਲ ਰਿਹਾ ਵੀ ਯੁੱਧ ਨਸ਼ਿਆਂ ਵਿਰੁੱਧ, ਮਤਲਬ ਸਾਰੇ ਜਿਹੜੇ ਜਿੰਨੇ ਵੀ ਨਸ਼ਾ ਵਗੈਰਾ ਵੇਚਦੇ ਆ ਨਾ, ਉਹਨਾਂ ਤੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜਾ ਪੀਲਾ ਪੰਜਾ ਚਲਾਇਆ ਜਾ ਰਿਹਾ। ਤੇ ਇਹ ਚਲੋ ਅੱਗੇ ਇਹਨਾਂ ਨੂੰ ਕੀ ਸਜ਼ਾ ਮਿਲਦੀ ਹੈ, ਕਿੱਡੇ ਕੁ ਵੱਡੇ ਗੁਨੇਗਾਰ ਆ ਹਨਾ, ਇਹ ਤਫਤੀਸ਼ ਦਾ ਜਿਵੇਂ ਵਿਸ਼ਾ ਹਨਾ। ਜੇਕਰ ਇਹ ਗੁਨੇਗਾਰ ਸਾਬਿਤ ਹੁੰਦੇ ਆ ਤੇ ਸਭ ਤੋਂ ਪਹਿਲਾਂ ਇਹਨਾਂ ਦੀ ਗੱਡੀ ਤੇ ਤੇ ਫਿਰ ਇਹਨਾਂ ਦੇ ਘਰ ਤੇ ਪੀਲਾ ਪੰਜਾ ਜਿਹੜਾ ਉਹ ਜ਼ਰੂਰ ਚੱਲਣਾ ਚਾਹੀਦਾ, ਕਿਉਂਕਿ ਮਤਲਬ ਲੋਕਾਂ ਦੇ ਦਿਲਾਂ 'ਚੋਂ ਉਹ ਗੱਲ ਨਿਕਲੇ ਵੀ ਜਿਹੜਾ ਇਸ ਸਮੇਂ ਆ ਜਿਹੜਾ ਉਹ ਇਨਸਾਫ ਸਾਰਿਆਂ ਨੂੰ ਮਿਲਣਾ ਚਾਹੀਦਾ, ਵੀ ਜੇ ਸਾਡੇ ਨਾਲ ਅਸੀਂ ਗਲਤ ਕਰਾਂਗੇ ਤਾਂ ਸਾਡੇ ਨਾਲ ਵੀ ਐਂ ਹੋ ਸਕਦਾ। ਇੱਕ ਦੀ ਜੇ ਇੱਕ ਨਾਲ ਸਾਰਾ ਕੁਝ ਉਹਦਾ ਉਜੜੂਗਾ ਜਿਵੇਂ ਉਹਨੇ ਬਣਾਇਆ, ਤਾਂ ਬਾਕੀ ਜਿੰਨੇ ਵੀ ਕੋਈ ਮੁਲਾਜ਼ਮ ਆ ਹਨਾ, ਭੈਣ ਭਰਾ ਕੋਈ ਵੀ, ਤਾਂ ਉਹਨਾਂ ਨੂੰ ਵੀ ਸਿੱਖਿਆ ਮਿਲਦੀ ਆ। ਜੇ ਹੁਣ ਮੰਨ ਲਾ ਇੱਕ ਬੰਦੇ ਕੋਈ ਵੱਡੇ ਠੱਗ ਆ ਹਨਾ, ਉਹ ਬਚ ਜਾਣ ਤਾਂ ਫਿਰ ਦੂਜਿਆਂ ਨੂੰ ਵੀ ਹੌਸਲਾ ਮਿਲਦਾ। ਤੇ ਇਹ ਚੀਜ਼ਾਂ ਆਈ ਜਿਵੇਂ ਕ੍ਰਾਈਮ ਵੱਧਦਾ ਵੱਧਦਾ ਵੱਧ ਜਾਂਦਾ ਹਨਾ, ਤਾਂ ਬੰਦਾ ਬਿਲਕੁਲ ਹੀ ਨਰਕ ਵਾਲਾ ਜਿਹੜਾ ਚੱਲਿਆ ਜਾਂਦਾ। ਆਪਾਂ ਤਾਂ ਇਹੀ ਚਾਹੁੰਦੇ ਆ ਹਨਾ ਵੀ ਕੋਈ ਵੀ ਗਲਤ ਕੰਮ ਕਰੇ ਹੀ ਨਾ, ਕਿਸੇ ਦਾ ਵੀ ਕੋਈ ਧੀ ਪੁੱਤ ਕਰੇ ਨਾ। ਇੱਕ ਤਾਂ ਹਨਾ ਔਰਤ ਹੋਣਾ ਉਹੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਹਨਾ, ਕਿਉਂਕਿ ਔਰਤ ਤੇ ਪਰਿਵਾਰ ਦੀ ਵੀ ਜ਼ਿੰਮੇਵਾਰੀ ਹੁੰਦੀ ਆ। ਔਰਤ ਜੋ ਕਰਦੀ ਆ ਉਹਦਾ ਪਰਿਵਾਰ ਦੇਖਦਾ, ਉਹਦੇ ਬੱਚੇ ਦੇਖਦੇ ਆ, ਆਂਢ ਗੁਆਂਢ ਦੇਖਦਾ, ਸਮਾਜ ਦੇਖਦਾ। ਦੂਜਾ ਜਦੋਂ ਕੋਈ ਔਰਤ ਆ ਜਿਹੜੀ ਵਰਦੀ ਪਹਿਨ ਲੈਂਦੀ ਹੈ ਤਾਂ ਉਹ ਮੈਨੂੰ ਲੱਗਦਾ ਵੀ ਜ਼ਿੰਮੇਵਾਰੀ ਉਹ ਦੁੱਗਣੀ ਹੋ ਜਾਣੀ ਚਾਹੀਦੀ ਹੈ, ਵੀ ਡਰ ਆ ਜਿਹੜਾ ਉਹ ਦੁੱਗਣਾ ਹੋ ਜਾਣਾ ਚਾਹੀਦਾ। ਪਰ ਪਤਾ ਨਹੀਂ ਇਹ ਔਰਤਾਂ ਜਿਹੜੇ ਏਡੇ ਏਡੇ ਜਿਗਰੇ ਕਿੱਥੋਂ ਲੈ ਕੇ ਆਉਂਦੀਆਂ। ਤੇ ਇਹਨਾਂ ਦੇ ਜ਼ਰੂਰ ਜਿਹੜਾ ਪੀਲਾ ਪੰਜਾ ਉਹ ਚੱਲਣਾ ਚਾਹੀਦਾ। ਜੋ ਕੁਛ ਵੀ ਇਹਨਾਂ ਨੇ ਇਹ ਦੋ ਨੰਬਰ ਦੀ ਕਮਾਈ ਚੋਂ ਬਣਾਇਆ ਉਹ ਸਾਰਾ ਮੈਂ ਵੀ ਸਰਕਾਰ ਨੂੰ ਬੇਨਤੀ ਕਰਦੀ ਹਾਂ ਵੀ ਉਹ ਬਰਬਾਦ ਹੋਣਾ ਚਾਹੀਦਾ। ਲੋਕਾਂ ਲਈ ਇੱਕ ਇਹ ਉਦਾਹਰਨ ਬਣੇ ਵੀ ਜੇ ਕੋਈ ਵੀ ਗਲਤ ਕੰਮ ਕਰਦਾ, ਬੇਸ਼ੱਕ ਉਹ ਮੁਲਾਜ਼ਮ ਆ ਤੇ ਬੇਸ਼ੱਕ ਕੋਈ ਆਮ ਬੰਦਾ, ਵੀ ਉਹ ਬਖਸ਼ਿਆ ਨਹੀਂ ਜਾਊਗਾ। ਆਮ ਲੋਕਾਂ ਨੂੰ ਵੀ ਨਿਆਂ ਮਿਲੂਗਾ ਜਿਨ੍ਹਾਂ ਦੇ ਘਰ ਪੱਟੇ ਗਏ ਆ ਹਨਾ, ਜਿਨ੍ਹਾਂ ਦੇ ਪੁੱਤ ਆ ਜਿਹੜੇ ਗੱਭਰੂ ਆ, ਉਹ ਇਕੱਲਾ ਇਕੱਲਾ ਪੁੱਤ ਸੀ ਹਨਾ ਕਿਸੇ ਦਾ ਗੱਭਰੂ, ਉਹ ਮਰ ਗਿਆ ਤੇ ਘਰਾਂ ਦੇ ਘਰ ਆ ਜਿਹੜੇ ਤਬਾਹ ਹੋ ਗਏ, ਉੱਜੜ ਗਏ। ਤਾਂ ਇਹ ਲੋਕਾਂ ਦੀਆਂ ਬਦਦੁਆਵਾਂ ਜਿਹੜੀਆਂ ਉਹ ਵੀ ਇਹਨਾਂ ਨੂੰ ਲੱਗਣ, ਉਹ ਤਾਂ ਲੱਗਣੀਆਂ ਹੀ ਆ ਹਨਾ। ਤੇ ਚੱਲ ਕਾਨੂੰਨ ਆ ਜਿਹੜਾ ਉਹ ਵੀ ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖੇ ਤੇ ਜ਼ਰੂਰ ਇਹਨਾਂ ਦੀ ਗੱਡੀ, ਇਹਨਾਂ ਦੇ ਘਰ ਤੇ ਪੀਲਾ ਪੰਜਾ ਚੱਲੇ, ਤੇ ਤਾਂ ਕਿ ਆਮ ਲੋਕਾਂ ਨੂੰ ਵੀ ਜਿਹੜੀ ਇਹਦੇ ਤੋਂ ਮੀਨਜ਼ ਇੱਕ ਦਿਸ਼ਾ ਮਿਲੇ ਵੀ ਅੱਗੇ ਤੋਂ ਕੋਈ ਗਲਤ ਕੰਮ ਨਹੀਂ ਕਰਨਾ, ਕਿਉਂਕਿ ਜਿਹੜਾ ਕਾਨੂੰਨ ਆ ਉਹ ਸਾਰਿਆਂ ਲਈ ਬਰਾਬਰ ਆ। ਜੇ ਕੋਈ ਉਹਨਾਂ ਦਾ ਆਪਦਾ ਮੁਲਾਜ਼ਮ ਵੀ ਕਦੇ ਗਲਤੀ ਕਰੂਗਾ ਤਾਂ ਉਹਦੇ ਨਾਲ ਵੀ ਇਹੀ ਵਿਹਾਰ ਆ ਜਿਹੜਾ ਹੋਊਗਾ। ਮੈਂ Veerpal Kaur Sekhon Jaito. ਇਹ ਮੈਂ ਸੁਣ ਹੀ ਰਹੀ ਸੀ ਹਨਾ ਵੀ ਸੁਬਾਹ ਦੀਆਂ ਖਬਰਾਂ ਆ ਰਹੀਆਂ ਤੇ ਬਹੁਤ ਮੈਨੂੰ ਦੁੱਖ ਹੋਇਆ। ਸ਼ਾਇਦ ਤੁਹਾਨੂੰ ਵੀ ਮੇਰੀ ਗੱਲ ਸੁਣ ਕੇ ਤੁਹਾਨੂੰ ਵੀ ਲੱਗਿਆ ਹੀ ਹੋਊਗਾ ਹਨਾ, ਤੇ ਕਿਹਨੂੰ ਕਿਹਨੂੰ ਇਦਾਂ ਲੱਗਦਾ ਹਨਾ ਵੀ ਔਰਤਾਂ ਕਿੱਥੋਂ ਐਡਾ ਜਿਗਰਾ ਲਿਆਉਂਦੀਆਂ, ਵੀ ਕਿਵੇਂ ਐਂ ਕਰ ਸਕਦੀਆਂ। ਤਾਂ ਤੁਸੀਂ ਵੀ ਆਪਦਾ ਜਿਹੜਾ ਕਮੈਂਟ ਜ਼ਰੂਰ ਕਰਨਾ ਤੇ ਇਹਨਾਂ ਇਹੋ ਜਿਹੇ ਲੋਕਾਂ ਨਾਲ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ। ਤੇ ਦੂਜੇ ਜਿਹੜੇ ਬਾਕੀ ਹਨਾ ਗੁਨੇਗਾਰ ਆ ਉਹਨਾਂ ਵਾਂਗ ਇਹਨਾਂ ਦਾ ਘਰ ਵੀ ਉਜੜੇ, ਇਹਨਾਂ ਦੀਆਂ ਗੱਡੀਆਂ, ਇਹਨਾਂ ਦੇ ਘਰਾਂ ਤੇ ਵੀ ਪੀਲਾ ਪੰਜਾ ਜ਼ਰੂਰ ਚੱਲੇ। ਧੰਨਵਾਦ।